ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੀ ਅੱਜ ਦੀ ਕਹਾਣੀ ਹੈ ਕਰਮਾਂ ਦਾ ਪੁਲ। ਬਹੁਤ ਸਮਾਂ ਪਹਿਲਾਂ ਦੀ ਗੱਲ ਹੈ, ਇੱਕ ਮਾਰਵਾੜੀ ਵਪਾਰੀ ਸੀ ਜਿਸ ਨੂੰ ਘੁੰਮਣ ਫਿਰਨ ਦਾ ਬਹੁਤ ਸ਼ੌਕ ਸੀ। ਉਹ ਦੇਸ਼-ਵਿਦੇਸ਼ ਵਿੱਚ ਜਗ੍ਹਾ-ਜਗ੍ਹਾ ਘੁੰਮਦਾ ਰਹਿੰਦਾ ਸੀ। ਇੱਕ ਦਿਨ ਯਾਤਰਾ ਕਰਦਿਆਂ ਉਹ ਇੱਕ ਅਜੀਬ ਰਿਆਸਤ ਵਿੱਚ ਪਹੁੰਚ ਗਿਆ। ਉੱਥੋਂ ਦੀ ਰੀਤ ਬੜੀ ਅਨੋਖੀ ਸੀ। ਹਰੇਕ 5 ਸਾਲ ਬਾਅਦ ਨਵਾਂ ਰਾਜਾ ਚੁਣਿਆ ਜਾਂਦਾ ਸੀ, ਪਰ ਤਰੀਕਾ ਬਹੁਤ ਵੱਖਰਾ ਸੀ। ਰਿਆਸਤ ਵਿੱਚ ਇੱਕ ਹਾਥੀ ਸੀ ਜਿਸ ਨੂੰ ਹਰ 5 ਸਾਲ ਬਾਅਦ ਇੱਕ ਮਾਲਾ ਪਾਈ ਜਾਂਦੀ ਸੀ। ਉਸ ਹਾਥੀ ਨੂੰ ਭੀੜ ਵਿੱਚ ਛੱਡਿਆ ਜਾਂਦਾ ਸੀ ਅਤੇ ਜਿਸ ਦੇ ਗਲ ਵਿੱਚ ਹਾਥੀ ਮਾਲਾ ਪਾ ਦਿੰਦਾ, ਉਹ ਅਗਲਾ ਰਾਜਾ ਬਣ ਜਾਂਦਾ। ਇਹ ਤੈਅ ਸੀ ਕਿ ਉਹ ਸਿਰਫ਼ 5 ਸਾਲ ਰਾਜ ਕਰੇਗਾ। ਉਸ ਤੋਂ ਬਾਅਦ ਉਸ ਨੂੰ ਰਿਆਸਤ ਤੋਂ ਬਹੁਤ ਦੂਰ ਇੱਕ ਅਜਿਹੇ ਟਾਪੂ 'ਤੇ ਛੱਡ ਦਿੱਤਾ ਜਾਂਦਾ, ਜਿੱਥੇ ਮਗਰਮੱਛਾਂ ਨਾਲ ਭਰਿਆ ਹੋਇਆ ਦਰਿਆ ਤੇ ਬਹੁਤ ਸੰਘਣਾ ਜੰਗਲ ਸੀ। ਉੱਥੋਂ ਕਦੇ ਕੋਈ ਵਾਪਸ ਨਹੀਂ ਆਉਂਦਾ ਸੀ। ਮਾਰਵਾੜੀ ਵਪਾਰੀ ਨੂੰ ਕੁਝ ਨਹੀਂ ਪਤਾ ਸੀ। ਉਹ ਵੀ ਭੀੜ ਵਿੱਚ ਖਲੋ ਗਿਆ। ਅਚਾਨਕ ਹਾਥੀ ਨੇ ਆ ਕੇ ਉਸ ਦੇ ਗਲ ਵਿੱਚ ਮਾਲਾ ਪਾ ਦਿੱਤੀ। ਲੋਕਾਂ ਨੇ ਨਾਅਰੇ ਲਗਾਉਣੇ ਸ਼ੁਰੂ ਕਰ ਦਿੱਤੇ, "ਨਵਾਂ ਰਾਜਾ ਮਿਲ ਗਿਆ, ਨਵਾਂ ਰਾਜਾ ਮਿਲ ਗਿਆ।" ਮਾਰਵਾੜੀ ਵਪਾਰੀ ਹੈਰਾਨ ਹੋ ਗਿਆ। ਉਹ ਸੋਚਣ ਲੱਗਾ, "ਮੈਂ ਤਾਂ ਘੁੰਮਣ ਆਇਆ ਸੀ, ਇਹ ਕੀ ਹੋ ਗਿਆ?" ਰਾਜ ਪੁਰੋਹਿਤ ਨੇ ਤਿਲਕ ਕਰਦਿਆਂ ਉਸ ਨੂੰ ਸਾਰੇ ਰੀਤੀ-ਰਿਵਾਜ ਦੱਸੇ ਤੇ ਕਿਹਾ, "ਰਾਜਾ ਤਾਂ ਬਣ ਜਾਵੋਗੇ, ਪਰ 5 ਸਾਲ ਬਾਅਦ ਤੁਹਾਨੂੰ ਉਸੇ ਰਸਤੇ ਤੋਂ ਗੁਜ਼ਰਨਾ ਪਵੇਗਾ। ਮਗਰਮੱਛਾਂ ਵਾਲਾ ਦਰਿਆ ਤੇ ਉਹੀ ਜੰਗਲ, ਜਿੱਥੋਂ ਕਦੇ ਕਿਸੇ ਦੀ ਵਾਪਸੀ ਨਹੀਂ ਹੁੰਦੀ।" ਪਿਛਲੇ ਸਾਰੇ ਰਾਜੇ ਇਹ ਜਾਣਦੇ ਸਨ ਕਿ ਉਹਨਾਂ ਦਾ ਅੰਤ ਨਿਸ਼ਚਿਤ ਹੈ। ਇਸ ਲਈ ਉਹ 5 ਸਾਲ ਸਿਰਫ਼ ਆਰਾਮ ਨਾਲ ਆਪਣੀ ਜ਼ਿੰਦਗੀ ਬਤੀਤ ਕਰਦੇ ਸਨ ਅਤੇ ਸਮਾਂ ਪੂਰਾ ਹੋਣ 'ਤੇ ਚੁੱਪਚਾਪ ਚਲੇ ਜਾਂਦੇ ਹਨ। ਪਰ ਮਾਰਵਾੜੀ ਵਪਾਰੀ ਦੀ ਸੋਚ ਵੱਖਰੀ ਸੀ। ਉਸਨੇ ਪਹਿਲੇ ਦਿਨ ਤੋਂ ਹੀ ਭਵਿੱਖ ਦੀ ਯੋਜਨਾ ਬਣਾਉਣੀ ਸ਼ੁਰੂ ਕਰ ਦਿੱਤੀ। ਉਸਨੇ ਕਿਹਾ, "ਮੈਂ ਇਸ ਸਮੇਂ ਦਾ ਇਸਤੇਮਾਲ ਸਿਰਫ਼ ਐਸ਼ੋ-ਆਰਾਮ ਲਈ ਨਹੀਂ ਕਰਾਂਗਾ, ਭਵਿੱਖ ਲਈ ਵੀ ਕਰਾਂਗਾ।" ਰਾਜਾ ਬਣਨ ਤੋਂ ਬਾਅਦ ਉਹ ਰਿਆਸਤ ਦੀ ਆਮਦਨ ਦਾ 50% ਜਨਤਾ ਦੀ ਭਲਾਈ ਲਈ ਖਰਚ ਕਰਨ ਲੱਗ ਗਿਆ ਅਤੇ ਬਾਕੀ 50% ਆਪਣੇ 5 ਸਾਲ ਬਾਅਦ ਵਾਲੇ ਜੀਵਨ ਦੀ ਤਿਆਰੀ ਕਰਨ ਲੱਗ ਪਿਆ। ਪਹਿਲੇ ਸਾਲ ਉਸਨੇ ਖ਼ਤਰਨਾਕ ਦਰਿਆ 'ਤੇ ਇੱਕ ਮਜ਼ਬੂਤ ਪੁਲ ਬਣਵਾ ਦਿੱਤਾ ਤਾਂ ਜੋ ਲੋਕ ਅਤੇ ਜਾਨਵਰ ਆਸਾਨੀ ਨਾਲ ਪਾਰ ਹੋ ਸਕਣ। ਦੂਜੇ ਸਾਲ ਉਸਨੇ ਜੰਗਲ ਦੀ ਸਫਾਈ ਕਰਵਾਈ ਅਤੇ ਉੱਥੇ ਖੇਤੀਯੋਗ ਜ਼ਮੀਨ ਤਿਆਰ ਕਰਵਾ ਦਿੱਤੀ। ਤੀਸਰੇ ਸਾਲ ਉਸਨੇ ਉੱਥੇ ਸੜਕਾਂ, ਖੂਹ ਅਤੇ ਕੁਝ ਘਰ ਬਣਵਾਏ ਤਾਂ ਕਿ ਲੋਕ ਵਸ ਸਕਣ। ਚੌਥੇ ਸਾਲ ਉਸਨੇ ਨੇੜਲੇ ਪਿੰਡਾਂ ਤੋਂ ਲੋਕਾਂ ਨੂੰ ਸੱਦਾ ਦੇ ਦਿੱਤਾ ਤੇ ਉਹ ਉੱਥੇ ਜਾ ਕੇ ਵਸ ਗਏ ਅਤੇ ਉਹਨਾਂ ਨੂੰ ਸਾਰੀਆਂ ਸਹੂਲਤਾਂ ਦਿੱਤੀਆਂ। ਪੰਜਵੇਂ ਸਾਲ ਉੱਥੇ ਇੱਕ ਬਸਤੀ ਬਣ ਚੁੱਕੀ ਸੀ। ਖੇਤੀ, ਪਾਣੀ, ਰਸਤੇ ਸਭ ਕੁਝ ਤਿਆਰ ਸੀ। ਉਹ ਜਗ੍ਹਾ ਹੁਣ ਨਰਕ ਨਹੀਂ ਰਹੀ ਸੀ, ਸਗੋਂ ਇੱਕ ਨਵੀਂ ਜੀਵਨ ਸ਼ੈਲੀ ਦਾ ਪ੍ਰਤੀਕ ਬਣ ਚੁੱਕੀ ਸੀ।
5 ਸਾਲ ਪੂਰੇ ਹੋਏ, ਰੀਤ ਅਨੁਸਾਰ ਉਸ ਨੂੰ ਉਸ ਟਾਪੂ 'ਤੇ ਛੱਡਣ ਦਾ ਸਮਾਂ ਆ ਗਿਆ। ਲੋਕ ਦੁਖੀ ਸਨ, ਅੱਖਾਂ ਵਿੱਚ ਹੰਝੂ ਲੈ ਕੇ ਉਸ ਨੂੰ ਵਿਦਾ ਕਰਨ ਆਏ। ਢੋਲ ਨਗਾਰਿਆਂ ਨਾਲ ਉਸ ਨੂੰ ਦਰਿਆ ਦੇ ਕੰਢੇ 'ਤੇ ਲਿਆਂਦਾ ਗਿਆ। ਪਰ ਉੱਥੇ ਉਹ ਰਾਜਾ ਮੁਸਕਰਾਇਆ, ਲੋਕਾਂ ਨੂੰ ਪ੍ਰਣਾਮ ਕੀਤਾ ਅਤੇ ਆਰਾਮ ਨਾਲ ਪੁਲ 'ਤੇ ਚੜ੍ਹ ਕੇ ਦੂਜੇ ਪਾਸੇ ਚਲਾ ਗਿਆ। ਲੋਕਾਂ ਨੇ ਵੇਖਿਆ, ਹੁਣ ਉਹ ਜਗ੍ਹਾ ਭਿਆਨਕ ਨਹੀਂ ਰਹੀ ਸੀ। ਉੱਥੇ ਤਾਂ ਇੱਕ ਨਵੀਂ ਦੁਨੀਆ ਸੀ, ਸੁਵਿਧਾ, ਖੇਤੀ, ਲੋਕ, ਜੀਵਨ। ਰਾਜ ਪੁਰੋਹਿਤ ਵੀ ਹੈਰਾਨ ਰਹਿ ਗਿਆ। ਉਸਨੇ ਕਿਹਾ, ਇਹ ਪਹਿਲਾ ਰਾਜਾ ਹੈ ਜੋ ਜਾਣਦਾ ਸੀ ਕਿ 5 ਸਾਲ ਬਾਅਦ ਕੀ ਹੋਣ ਵਾਲਾ ਹੈ ਅਤੇ ਉਸਨੇ ਉਸ ਦੀ ਤਿਆਰੀ ਕਰ ਲਈ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਜੀਵਨ ਵੀ ਇੰਨਾ ਹੀ ਹੈ। ਅਸੀਂ ਸਭ ਇੱਥੇ ਸੀਮਤ ਸਮੇਂ ਲਈ ਆਏ ਹਾਂ। ਇਹ ਦੁਨੀਆ ਇੱਕ ਠਹਿਰਾਓ ਨਹੀਂ, ਸਗੋਂ ਇੱਕ ਯਾਤਰਾ ਹੈ, ਜੋ ਅਸੀਂ ਆਪਣੇ ਜੀਵਨ ਵਿੱਚ ਚੰਗੇ ਕਰਮਾਂ ਦਾ, ਸੇਵਾ ਦਾ, ਮਦਦ ਦਾ ਪੁਲ ਬਣਾਈਏ, ਤਾਂ ਜੋ ਜਦੋਂ ਪਾਰ ਜਾਣ ਦਾ ਸਮਾਂ ਆਵੇ, ਸਾਨੂੰ ਕੋਈ ਡਰ ਨਾ ਹੋਵੇ।